ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸ ਸੋਢੀ। ਬੀਤੇ ਦਿਨੀ ਫਗਵਾੜਾ ਦੇ ਪਿੰਡ ਡੁਮੇਲੀ ਵਿਖੇ ਟਰੈਕਟਰਾਂ ਦੀਆਂ ਦੌੜਾਂ ਕਰਵਾਈਆਂ ਗਈਆਂ, ਜਿੱਥੇ ਦੌੜ ਦੌਰਾਨ ਟਰੈਕਟਰ ਬੇਕਾਬੂ ਹੋ ਗਿਆ ਤੇ ਦੇਖਣ ਆਏ ਲੋਕਾਂ ਦੀ ਭੀੜ ਵਿੱਚ ਜਾ ਵੱਜਾ, ਜਿਸ ਵਿੱਚ ਤਿੰਨ ਬੱਚਿਆਂ ਸਮੇਤ ਅੱਧੀ ਦਰਜਨ ਦੇ ਕਰੀਬ ਵਿਅਕਤੀ ਜ਼ਖਮੀ ਹੋ ਗਏ। ਮੌਕੇ ਤੇ ਪਹੁੰਚੇ ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਇਹ ਟਰੈਕਟਰ ਦੌੜਾਂ ਪੰਜਾਬ ਸਰਕਾਰ ਵੱਲੋਂ ਬੈਨ ਨੇ ਅਤੇ ਇਹ ਕਿਸੇ ਤੋਂ ਵੀ ਮਨਜ਼ੂਰੀ ਨਹੀਂ ਲਈ ਗਈ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਤਿੰਨ ਟਰੈਕਟਰ ਕਾਬੂ ਵਿੱਚ ਲਏ ਗਏ। ਪੇਸ਼ ਹੈ ਇੱਕ ਰਿਪੋਰਟ।
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ, ਚਾਰ ਇੱਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਜਿਹੜੇ ਸੈਕਸ਼ਨਸ ਐਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਅ, ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੇਰੀ ਕਾਰਵਾਈ।
ਜੀ।
ਇਹ ਟੋਟਲੀ ਇਲੀਗਲ ਹੈ ਜੀ, ਇਹਦੇ ਬਾਰੇ ਕੋਈ ਪਰਮਿਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਨਹੀਂ ਲਈ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਇਨਫੋਰਮ ਕੀਤਾ ਗਿਆ।
ਜੀ। ਤੇ
ਅਸੀਂ ਫਿਲਹਾਲ ਚਾਰ ਬੰਦੇ ਹਿਰਾਸਤ 'ਚ ਲਏ ਆ, ਹੋਰ ਬੰਦਿਆਂ ਨੂੰ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਇਸ ਵੇਲੇ ਫੀਲਡ 'ਚ ਕੰਮ ਕਰ ਰਹੀਆਂ।
ਜੀ।
ਜ਼ਖਮੀ ਸਰ ਕਿੰਨੇ ਕੁ ਹੋਏ ਨੇ?
ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ, ਉਹਦੇ ਹਿਸਾਬ ਨਾਲ ਤੇ ਜੀ ਇਸ ਵੇਲੇ ਤਿੰਨ ਜਿਹੜੇ ਬੱਚੇ ਨੇ ਤੇ ਉਹ ਜ਼ਖਮੀ ਨੇ ਅ, ਤੇ ਉਸ ਤੋਂ ਇਲਾਵਾ ਜਿਹੜਾ ਟਰੈਕਟਰ ਚਲਾ ਰਿਹਾ ਸੀ, ਡਰਾਈਵਰ ਹੈ ਜਿਸ ਨੇ ਐਕਸੀਡੈਂਟ ਕੀਤਾ, ਉਹ ਆਪ ਵੀ ਖੁਦ ਵੀ ਜ਼ਖਮੀ ਹੈ ਤੇ ਇਸ ਤੋਂ ਇਲਾਵਾ ਤਿੰਨ ਚਾਰ ਹੋਰ ਬੰਦਿਆਂ ਦੀ ਜ਼ਖਮੀ ਹੋਣ ਦੀ ਸਾਨੂੰ ਜਿਹੜੀ ਹੈ।
ਜੀ।
ਦੇਖੋ ਜੀ, ਇਹ ਅਸੀਂ ਵਾਰ-ਵਾਰ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਇਹ ਵਾਲੀਆਂ ਟਰੈਕਟਰ ਦੀ ਦੌੜਾਂ ਜਾਂ ਬਲਦਾਂ ਦੀਆਂ ਦੌੜਾਂ, ਇਹ ਜਿਹੜੀਆਂ ਕਾਫੀ ਡੇਂਜਰਸ ਸਪੋਰਟਸ ਹੈਗੇ ਆ।
ਜੀ।
ਇਹਨਾਂ ਨੂੰ ਜਿਹੜਾ ਹੈਗਾ ਕਿ ਵਰਜਿਆ ਵ- ਵਰਜਨ ਲਈ ਅਸੀਂ ਵੱਖ-ਵੱਖ ਟਾਈਮ ਤੇ ਇਹਨਾਂ ਨਾਲ ਮੀਟਿੰਗਾਂ ਵੀ ਕਰਦੇ ਹਾਂ ਤੇ ਇਸ ਤੋਂ ਇਲਾਵਾ ਵੀ ਕਿਸੇ ਵੀ ਤਰ੍ਹਾਂ ਦਾ ਇਵੈਂਟ, ਚਾਹੇ ਉਹ ਮੇਲਾ ਹੈ, ਚਾਹੇ ਉੱਥੇ ਝੂਲੇ ਲੱਗਣੇ ਆ, ਕੁਝ ਲੱਗਣਾ, ਤੇ ਇਹਨਾਂ ਅ- ਅਣਹੋਣੀਆਂ ਨੂੰ ਰੋਕਣ ਲਈ ਜਿਹੜਾ ਹੈਗਾ ਉਹਦੇ ਲਈ ਪ੍ਰੋਪਰ ਪ੍ਰੋਸੀਜਰ ਬਣਿਆ ਹੋਇਆ ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੇ ਅਜਿਹਾ ਕੋਈ ਵੀ ਫੰਕਸ਼ਨ ਉਹਨਾਂ ਨੇ ਕਰਾਉਣਾ ਹੈ, ਅੱਵਲ ਤੇ ਪਰਮਿਸ਼ਨ ਲੈਣ ਤੇ ਜਿਹੜੀਆਂ ਚੀਜ਼ਾਂ ਸਰਕਾਰ ਨੇ ਇਲੀਗਲ ਘੋਸ਼ਿਤ ਕੀਤੀਆਂ ਉਹ ਨਾ ਤੇ ਆਰਗੇਨਾਈਜ਼ਰ ਵੱਲੋਂ ਆਰਗੇਨਾਈਜ਼ ਕਰਾਈਆਂ ਜਾਣ ਤੇ ਨਾ ਹੀ ਲੋਕਾਂ ਵੱਲੋਂ ਇਸ ਨੂੰ ਸਪੋਰਟ।
ਜੀ।
ਨਹੀਂ, ਇਸ ਵੇਲੇ ਸਾਰੇ ਕਮੇਟੀ ਮੈਂਬਰ ਜੋ ਮੈਨੂੰ ਪਤਾ ਲੱਗਾ ਕਿ ਉਹ ਇਸ ਵੇਲੇ ਇੱਥੋਂ ਫਰਾਰ ਨੇ ਤੇ ਜਿਨ੍ਹਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜਿਹੜਾ ਹੈਗਾ ਸਲਾਖਾਂ ਪਿੱਛੇ
ਜੀ।
ਮੇਰਾ ਨਾਂ ਗੁਰਪ੍ਰੀਤ ਹੈ ਜੀ। ਮਾਮਲਾ ਸਰ, ਅਸੀਂ ਜਿੱਦਾਂ ਟਰੈਕਟਰ 'ਤੇ ਬੈਠੇ ਸੀਗੇ ਮਗਰ, ਅਸੀਂ ਉੱਧਰੋਂ ਟਰੈਕਟਰ ਕਾਫੀ ਦੌੜ ਕੇ ਜਿੱਦਾਂ ਦੌੜਾਉਂਦੇ ਸੀਗੇ, ਉਹ ਸ਼ਾਇਦ ਓਵਰ ਓਵਰ ਕੰਟਰੋਲ ਹੋ ਗਿਆ, ਉਹ ਤੋਂ ਸਾਂਭ ਨਹੀਂ ਹੋਇਆ।
ਹੂੰ ਹੂੰ
ਉਸੇ ਜਿੱਥੇ ਅਸੀਂ ਟਰੈਕਟਰ ਬੈਠੇ ਉੱਥੇ ਆ ਕੇ ਵਿੱਚ ਵੱਜਿਆ ਮੇਰੇ।
ਅੱਛਾ, ਤੁਸੀਂ ਟਰੈਕਟਰ 'ਤੇ ਬੈਠੇ ਸੀ?
ਹਾਂਜੀ, ਮੈਂ ਟਰੈਕਟਰ 'ਤੇ ਬੈਠਾ, ਟਰੈਕਟਰ ਘੁਮਾ ਤਾ, ਬੜੀ ਜ਼ੋਰ ਨਾਲ ਲੱਗਾ।
ਅੱਛਾ, ਕਿੰਨੇ?
ਹਾਂਜੀ, ਮੈਂ ਇੱਧਰ ਨੂੰ ਡਿੱਗ ਗਿਆ ਸੀਗਾ ਜੀ।
ਅੱਛਾ ਜੀ।
ਰਤਨ ਸਿੰਘ।
ਰਤਨ ਸਿੰਘ ਜੀ, ਕਿੱਥੇ ਰਹਿੰਦੇ ਹੋ?
ਰਿਹਾਣਾ ਜੱਟਾਂ।
ਕੀ ਮਾਮਲਾ ਕੀ ਹੋਇਆ ਜਿਹੜਾ ਕਿ ਤੁਸੀਂ ਤੁਹਾਡੇ ਸੱਟਾਂ ਲੱਗੀਆਂ ਸਾਰਾ?
ਜੀ, ਅਸੀਂ ਉੱਥੇ ਸਾਈਡ 'ਤੇ ਖੜ੍ਹੇ ਸੀ, ਮੈਂ ਅਤੇ ਮੇਰਾ ਫਰੈਂਡ ਉੱਥੇ ਅੰਦਰ ਦਾਖਲ ਆ।
ਅਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ, ਉਹਨਾਂ ਤੋਂ ਅਨਬੈਲੈਂਸ ਹੋ ਗਿਆ, ਮਤਲਬ ਜੰਪ ਹੋ ਗਿਆ ਸੀਗਾ ਉਹਨਾਂ ਤੋਂ, ਟਾਇਰ ਮਿੱਟੀ 'ਚ ਪਤਾ ਨਹੀਂ ਕੀ ਹੋਇਆ। ਅਚਾਨਕ ਹੀ ਸਾਡੇ ਬਹੁਤ ਤੇਜ਼ ਸੀਗਾ, ਸਾਡੇ ਵਿੱਚ ਆ ਕੇ ਵੱਜਾ।
ਹੂੰ।
ਮੈਂ ਜੀ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹਦਾ ਮੁੰਡੇ ਦੇ ਜ਼ਿਆਦਾ ਹੀ ਲੱਗ ਗਈ ਸੱਟ ਉਹਦੇ, ਮੇਰੇ ਟਾਇਰ ਟਾਇਰ ਚੜ੍ਹ ਗਿਆ ਜੀ ਪੈਰ 'ਤੇ।
ਕਿੰਨੇ ਕੁ ਲੋਕ ਜ਼ਖਮੀ ਹੋਏ ਆ ਵਿੱਚ, ਪਤਾ ਕੁਛ?
ਹਾਂਜੀ, ਇੱਕ ਨਿੱਕਾ ਜਿਹਾ ਮੁੰਡਾ ਸੀਗਾ, ਇੱਕ ਗੁੱਜਰਾਂ ਸੀਗਾ, ਉਹਦੇ ਕੰਨ 'ਚੋਂ ਖੂਨ ਨਿਕਲਣ ਲੱਗ ਪਿਆ ਸੀਗਾ।
ਹੂੰ। ਫਿਰ ਤੁਹਾਨੂੰ ਤੁਹਾਨੂੰ ਕੌਣ ਲੈ ਕੇ ਆਇਆ?
ਜੀ ਮੈਂ ਜੀ ਇੱਥੇ ਬੱਸ 'ਤੇ ਆ ਗਿਆ ਸੀਗਾ, ਮੇਰਾ ਫਰੈਂਡ ਸੀਗਾ, ਉਹਨੂੰ ਫੋਨ ਕੀਤਾ ਸੀਗਾ ਮੈਂ।
ਹੂੰ ਹੂੰ।
ਹਾਂਜੀ, ਫਿਰ ਆ ਗਏ ਸੀਗੇ ਅਸੀਂ।
ਕਿਹੜੀ ਪਿੰਡ ਦੌੜ ਹੋਈ ਹੈ ਬ੍ਰਦਰ ਇਹ?
ਡੁਮੇਲੀ।